ਯੁੱਧਵੀਰ ਸਿੰਘ, ਰਾਸ਼ਟਰਪਤੀ ਦੁਆਰਾ ਸ਼ੌਰਿਆ ਚੱਕਰ ਅਵਾਰਡੀ, ਅੱਜ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ ਵਿੱਚ ਆਇਆ। ਆ ਕੇ ਮੈਂ ਬੱਚਿਆਂ ਦੀਆਂ ਖੇਡਾਂ ਵੇਖੀਆਂ ਨੇ। ਛੋਟੇ ਛੋਟੇ ਬੱਚੇ ਜਿਨ੍ਹਾਂ ਦੀ ਉਮਰ 4, 5, 6 ਸਾਲ ਤੱਕ ਹੀ ਹੈ ਅਜੇ, ਔਰ ਐਡਾ ਵਧੀਆ ਪਾਰਟੀਸਪੇਟ ਉਹਨਾਂ ਨੇ ਕੀਤਾ ਹੈ ਜਿਮਨਾਸਟਿਕ ਦੇ ਵਿੱਚ, ਕਰਾਟਿਆਂ ਵਿੱਚ। ਕੋ ਹੈਗਾ, ਲੇਡੀਜ਼ ਵੀ ਹੈ, ਬੱਚੇ ਵੀ ਹੈ, ਲੜਕੀਆਂ ਵੀ, ਲੜਕੇ ਵੀ ਹੈ। ਔਰ ਮੈਨੂੰ ਇੱਕ ਗੱਲ ਦੀ ਬੜੀ ਖੁਸ਼ੀ ਹੋਈ ਹੈ ਇੱਥੇ ਆ ਕੇ ਕਿ ਇੱਥੋਂ ਦੇ ਜਿਹੜੇ ਕੋਚ ਨੇ, ਉਹ ਜੈਂਟਸ ਵੀ ਨੇ ਤੇ ਲੇਡੀ ਵੀ, ਜਿਹੜੇ ਕਿ ਲੇਡੀਜ਼ ਵਾਸਤੇ ਬੜਾ ਬੈਨੀਫਿਟ ਹੈ। ਅੱਜ ਦੇ ਯੁੱਗ 'ਚ ਜਿੱਦਾਂ ਪਹਿਲਾਂ ਦੱਸਿਆ ਗਿਆ ਕਿ ਰੋਜ਼ ਆਪਾਂ ਖਬਰਾਂ ਪੜ੍ਹਦੇ ਰਹਿੰਦੇ ਹਾਂ, ਕਿਸੇ ਦਾ ਸਕੂਟਰ ਚੋਰੀ ਹੋ ਗਿਆ, ਖਿੱਚ ਲਿਆ, ਕਿਸੇ ਦੀ ਚੈਨ ਸਨੈਚ ਕਰ ਲਈ ਹੈ, ਕਿਸੇ ਦਾ ਪਰਸ ਲੈ ਗਿਆ, ਕਿਸੇ ਦਾ ਮੋਬਾਈਲ ਲੈ ਗਿਆ। ਔਰ ਇਹਨੂੰ ਠੱਲ੍ਹ ਪਾਉਣ ਦੇ ਵਾਸਤੇ ਹਰ ਬੱਚੇ ਨੂੰ, ਹਰ ਲੜਕੀ ਨੂੰ, ਹਰ ਲੜਕੇ ਨੂੰ ਇਹ ਜਿਹੜੀ ਆਪਣੀ ਡਿਫੈਂਸ ਦੇ ਵਾਸਤੇ ਅਕੈਡਮੀ ਜੁਆਇਨ ਕਰ ਲੈਣੀ ਚਾਹੀਦੀ ਹੈ, ਤਾਂ ਕਿ ਸਨੈਚਰਸ ਦਾ ਮੁਕਾਬਲਾ ਕਰ ਸਕਣ ਤੇ ਆਪਣੀ ਸੇਫਟੀ ਕਰ ਸਕਣ। ਪਹਿਲੇ ਪਹਿਲੇ ਤਾਂ ਅਸੀਂ ਸਿਰਫ ਇਹੀ ਸੋਚਦੇ ਰਹੇ ਹਾਂ ਵੀ ਅਕੈਡਮੀ ਤੋਂ ਜਿਹੜਾ ਬੱਚਾ ਸਪੋਰਟਸ ਕਰ ਜਾਂਦਾ, ਉਹਨੂੰ ਬੜੀ ਜਲਦੀ ਜੌਬ ਮਿਲ ਜਾਂਦੀ ਰਹੀ ਹੈ। ਬਟ ਜੌਬ ਦੇ ਨਾਲ ਨਾਲ ਹੀ, ਜੌਬ ਤੇ ਮਿਲਣੀ ਮਿਲਣੀ ਹੈ, ਕਿਉਂਕਿ ਅੱਜ ਕੱਲ੍ਹ ਬੇਰੁਜ਼ਗਾਰੀ ਦਾ ਸਮਾਂ ਹੈ, ਪਰ ਜਿਹੜੇ ਸਪੋਰਟਸਮੈਨ ਨੇ ਉਹਨਾਂ ਨੂੰ ਨੌਕਰੀ ਵਿੱਚ ਵੀ ਪਹਿਲ ਮਿਲਦੀ ਹੈ। ਸੋ ਉਸ ਤੋਂ ਇਲਾਵਾ ਸੈਲਫ ਡਿਫੈਂਸ ਵੀ ਹੈ, ਜਿਹੜੀ ਕਿ ਅੱਜ ਦੇ ਯੁੱਗ 'ਚ ਬਹੁਤ ਜ਼ਰੂਰੀ ਹੈ। ਮੈਂ ਸਾਰਿਆਂ ਨੂੰ ਸਿਫਾਰਿਸ਼ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਹੁਣ ਤੋਂ ਹੀ ਇਸ ਅਕੈਡਮੀ ਵਿੱਚ ਦਾਖਲ ਕਰਾਓ, ਤਾਂ ਕਿ ਆਪਣੀ ਸੈਲਫ ਡਿਫੈਂਸ ਵਾਸਤੇ ਔਰ ਐਜੂਕੇਸ਼ਨ ਦੇ ਨਾਲ ਨਾਲ ਜੌਬ ਵਾਸਤੇ ਵੀ ਇਹ ਸ਼ੋਭਾ ਅਕੈਡਮੀ ਜਿਹੜੀ ਹੈ, ਸਪੋਰਟਸ ਅਕੈਡਮੀ ਹੈ, ਇਹ ਬਹੁਤ ਲਾਭਦਾਇਕ ਹੈ। ਸੋ ਸਾਰਿਆਂ ਨੂੰ ਮੈਂ ਇੱਕ ਐਗਜ਼ਾਮਪਲ ਵੀ ਲੱਗਾ ਦੇਣ ਕਿ ਇਹੀ ਸਾਡਾ ਪਿੰਡ ਲਾਗੇ ਹੀ ਬਾਬੂਵਾਲ ਜਾਂ ਲਿੱਤਰਾਂ, ਇੱਥੋਂ ਦਾ ਇੱਕ ਪਰਿਵਾਰ ਦੇ ਤਿੰਨ ਲੜਕੇ ਜਿਹੜੇ ਆ, ਉਹ ਸਪੋਰਟਸ ਦੇ ਸਿਰ ਤੇ ਉੱਤੇ ਹੀ ਇੱਕ ਐਸਐਸਪੀ ਹੈ, ਐਸਪੀ ਨੇ, ਦੋ ਕਮਾਂਡੈਂਟ ਨੇ ਰਿਟਾਇਰ ਹੋਏ ਆ, ਇੱਕ ਰਿਟਾਇਰ ਹੋ ਗਿਆ, ਇੱਕ ਹੋਣ ਵਾਲਾ। ਸੋ ਇਹ ਸਪੋਰਟਸ ਦੇ ਸਿਰ ਤੇ ਹੀ ਏਡੀ ਏਡੀਆਂ ਵੱਡੀਆਂ ਪੋਸਟਾਂ ਤੇ ਗਏ ਨੇ। ਸੋ ਮੈਂ ਸਾਰਿਆਂ ਅੱਗੇ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਦਾਖਲ ਕਰਾ ਕੇ ਉਹਨਾਂ ਦਾ ਫਿਊਚਰ ਸ਼ਾਰਪ ਕਰੋ, ਉਹਨਾਂ ਦਾ ਫਿਊਚਰ ਬ੍ਰਾਈਟ ਕਰੋ, ਤਾਂ ਕਿ ਨੌਕਰੀ ਦੇ ਵਿੱਚ ਵੀ ਉਹਨਾਂ ਨੂੰ ਪਹਿਲ ਮਿਲੇ ਤੇ ਸੈਲਫ ਡਿਫੈਂਸ ਦੇ ਵਿੱਚ ਵੀ ਉਹਨਾਂ ਨੂੰ ਇਸ ਬੈਨੀਫਿਟ ਹੋ ਸਕੇ, ਤਾਂ ਕਿ ਆਪਣੀ ਸੈਲਫ ਡਿਫੈਂਸ ਕਰ ਸਕਣ। ਇਹਨਾਂ ਸ਼ਬਦਾਂ ਨਾਲ ਹੀ ਮੈਂ ਇੱਕ ਵਾਰੀ ਫੇਰ ਬੱਗਾ ਜੀ ਨੂੰ, ਉਹਨਾਂ ਦੇ ਬ੍ਰਦਰ ਨੇ ਕਮਾਂਡੈਂਟ ਵਿਜੇ ਜੀ, ਉਹਨਾਂ ਨੂੰ ਮੁਬਾਰਕਬਾਦ ਦੇਵਾਂਗਾ ਕਿ ਉਹਨਾਂ ਨੇ ਇਹ ਕਦਮ ਚੁੱਕ ਕੇ ਜਿਹੜਾ ਕਿ ਬੱਚਿਆਂ ਦੇ ਫਿਊਚਰ ਵਾਸਤੇ ਉਪਰਾਲਾ ਕੀਤਾ। ਬਹੁਤ ਬਹੁਤ ਇਹਨਾਂ ਦਾ ਸ਼ੁਕਰੀਆ, ਧੰਨਵਾਦ ਹੈ। ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਨਾ ਕਿ ਇਹ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨਗੇ। ਜਿੱਦਾਂ ਕਿ ਅਜੇ ਇੱਕ ਮਹੀਨਾ ਕੰਪਲੀਟ ਨਹੀਂ ਹੋਇਆ ਤੇ 40 ਬੱਚੇ ਆ ਗਏ ਆ, ਔਰ ਜਿੱਦਣ ਓਪਨਿੰਗ ਹੋ ਜਾਏਗੀ, ਉਦਣ ਹੋ ਸਕਦਾ ਜਿਹੜਾ ਇਹਨਾਂ ਦਾ ਟਾਰਗੇਟ ਆ 100 ਬੱਚੇ ਦਾ, ਇਸ ਤੋਂ ਵੀ ਵੱਧ ਹੋ ਜਾਏ। ਮੈਂ ਸਭ ਨੂੰ ਮੁਬਾਰਕਬਾਦ ਦਿੰਦਾ। ਬਹੁਤ ਬਹੁਤ thank you very much. ਬਹੁਤ ਬਹੁਤ ਸਭ ਨੂੰ ਇੱਕ ਵਾਰੀ ਫਿਰ ਮੁਬਾਰਕ ਹੈ।
ਓਕੇ।
ਜੀ ਸਰ, ਹਾਂਜੀ।
ਜੈ ਹਿੰਦ ਸਰ।
ਹਾਂਜੀ, ਜੈ ਹਿੰਦ।
ਸਰ, ਅੱਜ ਨੈਸ਼ਨਲ ਸਪੋਰਟਸ ਡੇ ਹੈ ਤੇ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਨੈਸ਼ਨਲ ਸਪੋਰਟਸ ਡੇ?
ਸਭ ਤੋਂ ਪਹਿਲਾਂ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਜਿਹੜੇ ਖੇਲ ਪ੍ਰੇਮੀ ਆ, ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਆਪਣੇ ਵੱਲੋਂ ਮੈਂ ਜੇਐਲ ਬੱਗਾ, ਚੇਅਰਮੈਨ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ ਤੇ ਇਹਨਾਂ ਨੂੰ, ਖੇਲ ਪ੍ਰੇਮੀਆਂ ਨੂੰ ਅੱਜ ਨੈਸ਼ਨਲ ਸਪੋਰਟ ਡੇ ਤੇ ਬਹੁਤ ਵਧਾਈ ਦੇਣਾ ਚਾਹੁੰਦਾ।
ਸਰ, ਅੱਜ ਨੈਸ਼ਨਲ ਸਪੋਰਟਸ ਡੇ ਹੈ ਤੇ ਤੁਹਾਡੀ ਜਿਹੜੀ ਸਪੋਰਟਸ ਅਕੈਡਮੀ ਹੈ, ਸ਼ੋਭਾ ਸਪੋਰਟਸ ਅਕੈਡਮੀ 'ਚ ਸਪੋਰਟਸ ਡੇ ਮਨਾਇਆ ਜਾ ਰਿਹਾ ਤੇ ਕਿਸ ਤਰ੍ਹਾਂ ਦਾ ਮਨਾਇਆ ਜਾ ਰਿਹਾ, ਕਿੱਦਾਂ ਦਾ ਯੋਗਦਾਨ ਹੈ ਬੱਚਿਆਂ ਦਾ, ਕੀ ਯੋਗਦਾਨ ਹੈ, ਤੁਸੀਂ ਆਪਣੇ ਬਾਰੇ ਕੁਝ ਦੱਸ ਦਿਓ।
ਅਸੀਂ ਅਜੇ ਰੀਸੈਂਟਲੀ ਇਹ ਅਕੈਡਮੀ ਸਟਾਰਟ ਕੀਤੀ ਆ। 4 ਤਰੀਕ ਤੋਂ ਬੱਚਿਆਂ ਦੀ ਟ੍ਰੇਨਿੰਗ ਸ਼ੁਰੂ ਕਰਾਈ ਸੀ, ਜਿਹਦੇ ਵਿੱਚ ਆਪਾਂ ਸਪੈਸ਼ਲੀ ਜਿਮਨਾਸਟਿਕ ਤੇ ਛੋਟੇ ਬੱਚਿਆਂ ਨੂੰ ਕਰਾਟੇ ਕਰਾ ਰਹੇ ਹਾਂ ਔਰ ਇਹਦੇ ਨਾਲ ਨਾਲ ਪ੍ਰੀ ਰਿਕਰੂਟਮੈਂਟ ਟ੍ਰੇਨਿੰਗ ਸੈਂਟਰ ਚਲਾ ਰਹੇ ਹਾਂ। ਜਿਹੜੇ ਬੱਚੇ ਪੰਜਾਬ ਪੁਲਿਸ, ਸੀਆਰਪੀਐਫ ਜਾਂ ਹੋਰ ਅਦਰ ਪੁਲਿਸ ਫੋਰਸਾਂ ਵਿੱਚ ਭਰਤੀ ਹੋਣਾ ਚਾਹੁੰਦੇ ਆ, ਉਹਨਾਂ ਨੂੰ ਆਪਾਂ ਫਿਜ਼ੀਕਲ ਟ੍ਰੇਨਿੰਗ ਇੱਥੇ ਕਰਾਉਂਦੇ ਹਾਂ। ਇਸ ਤੋਂ ਇਲਾਵਾ ਸੈਲਫ ਡਿਫੈਂਸ ਵੀ ਕਰਾ ਰਹੇ ਹਾਂ। ਕੋਈ ਵੀ ਕਿਸੇ ਵੀ ਉਮਰ ਦਾ ਕੋਈ ਵੀ ਵਿਅਕਤੀ ਆ ਕੇ ਸਾਡੇ ਕੋਲ ਸੈਲਫ ਡਿਫੈਂਸ ਸਿੱਖ ਸਕਦਾ। ਉਹਦੇ ਵਾਸਤੇ ਆਪਾਂ 2-2 ਮਹੀਨੇ ਦੇ ਛੋਟੇ ਛੋਟੇ ਕੋਰਸ ਚਲਾ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਕਿ ਸਪੈਸ਼ਲੀ ਲੇਡੀਜ਼ ਵਾਸਤੇ ਜਾਂ ਲੜਕੀਆਂ ਵਾਸਤੇ ਹਾਲਾਤ ਬੜੇ ਖਰਾਬ ਹੈ। ਕਿਸੇ ਸਮੇਂ ਕਿਸੇ ਵੀ ਕੋਈ ਦੁਰਘਟਨਾ ਜਾਂ ਮੰਦਭਾਗੀ ਘਟਨਾ ਹੋ ਸਕਦੀ ਆ, ਤਾਂ ਉਹਦੇ ਵਾਸਤੇ ਅਸੀਂ ਅਲੱਗ ਕੋਰਸ ਚਲਾ ਰਹੇ ਹਾਂ ਸੈਲਫ ਡਿਫੈਂਸ ਵਾਸਤੇ, ਜਿਹੜਾ ਕਿ ਆਤਮ ਰੱਖਿਆ ਉਹ ਕਰ ਸਕੇ।
ਲਾਸਟ ਟਾਈਮ ਵੀ ਸਰ ਕੋਈ ਐਸੀ ਘਟਨਾ ਹੋਈ ਸੀ ਲੜਕੀ ਨਾਲ, ਦੋ ਤਿੰਨ ਵਾਰੀ ਕੇਸ ਹੋ ਚੁੱਕੇ ਹੈ ਤੇ ਇਹਦੇ ਲਈ ਜਿਹੜਾ ਹੈ ਸਪੋਰਟਸ ਜਿਹੜੀ ਹੈ ਬਹੁਤ ਜ਼ਰੂਰੀ ਹੈ। ਤੇ ਕੀ ਕਹਿਣਾ ਚਾਹੋਗੇ ਲੜਕੀਆਂ ਨੂੰ ਲੈ ਕੇ, ਲੜਕਿਆਂ ਨੂੰ ਲੈ ਕੇ, ਇਹਦੇ ਬਾਰੇ ਆਪਣੇ ਵਿਚਾਰ ਦੱਸਿਓ ਕਿ ਗੇਮ 'ਚ ਆਉਣਾ ਚਾਹੀਦਾ ਬੱਚਿਆਂ ਨੂੰ ਕਿ ਨਹੀਂ ਆਉਣਾ ਚਾਹੀਦਾ ਤੇ ਕਿਸ ਤਰ੍ਹਾਂ ਆਉਣਾ ਚਾਹੀਦਾ?
ਦੇਖੋ ਜੀ, ਜਿਹੜੀ ਸਪੋਰਟਸ ਆ ਉਹ ਨਾ ਕੇਵਲ ਜੌਬ ਵਾਸਤੇ ਜਾਂ ਉਹ ਮੈਡਲ ਵਾਸਤੇ ਹੈ। ਇਹ ਜਿਹੜੀ ਸਪੋਰਟਸ ਹੈ, ਇਹਦੇ ਵਿੱਚ ਆਲ ਰਾਊਂਡ ਡਿਵੈਲਪਮੈਂਟ ਹੁੰਦੀ ਹੈ। ਇੱਕ ਚੰਗੇ ਸੰਸਕਾਰ ਵੀ ਨਾਲ ਨਾਲ ਬੱਚਿਆਂ ਵਿੱਚ ਪੈਦਾ ਹੁੰਦੇ ਆ, ਜਿਹੜਾ ਕਿ ਇਹ ਜਿਹੜੀਆਂ ਅਸਮਾਜਿਕ ਤੱਤਵ ਹੈ ਉਹਨਾਂ ਕੋਲੋਂ ਦੂਰ ਰਹਿੰਦਾ ਔਰ ਖੇਲ ਦੇ ਆਪਣੀ ਜਿਹੜੀ ਉਹਦਾ ਫਿਊਚਰ ਨੂੰ ਸਿਕਿਉਰ ਕਰਨ ਦੇ ਨਾਲ ਨਾਲ ਉਹਦੀ ਆਪਣੀ ਖੁਦ ਦੀ ਸਿਹਤ ਔਰ ਇੱਕ ਟੀਮ ਵਰਕ ਦੀ ਭਾਵਨਾ, ਮਿਲਵਰਤਨ ਦੀ ਭਾਵਨਾ ਔਰ ਇੱਕ ਚੰਗੇ ਸੰਸਕਾਰ ਵੀ ਖੇਲਾਂ ਵਿੱਚ ਮਿਲਦੇ ਆ। ਇਸ ਲਈ ਸਾਰੇ ਹੀ ਜਿਹੜੇ ਆਪਣੇ ਬੱਚੇ ਆ, ਉਹਨਾਂ ਨੂੰ ਖੇਲ ਵਿੱਚ ਭਾਗ ਲੈਣਾ ਚਾਹੀਦਾ। ਔਰ ਨਾਲ ਦੀ ਨਾਲ ਅੱਜ ਦਾ ਜੋ ਸਮੇਂ ਚੱਲ ਰਿਹਾ, ਲੜਕਿਆਂ ਤੋਂ ਜ਼ਿਆਦਾ ਲੜਕੀਆਂ ਨੂੰ ਜ਼ਿਆਦਾ ਜ਼ਰੂਰਤ ਹੈ ਸਪੈਸ਼ਲੀ ਜੋ ਮਾਰਸ਼ਲ ਆਰਟ ਜਾਂ ਸੈਲਫ ਡਿਫੈਂਸ ਸਿਖਾਉਣ ਦੀ, ਕਿਉਂਕਿ ਜੋ ਅੱਜ ਕੱਲ੍ਹ ਜੋ ਹਾਲਾਤ ਚੱਲ ਰਹੇ ਨੇ।
ਸ਼ੋਭਾ ਸਪੋਰਟਸ ਅਕੈਡਮੀ ਥੋੜੇ ਸਮੇਂ 'ਚ ਬਹੁਤ ਵੱਡਾ ਨਾਂ ਹੋ ਗਿਆ ਹੈ।
ਔਰ ਹਜੇ ਤੁਸੀਂ ਮਹੂਰਤ ਨਹੀਂ ਕੀਤਾ, ਪਰ ਕਾਫੀ ਬੱਚੇ ਜਿਹੜੇ ਤੁਹਾਡੇ ਕੋਲ ਸਿੱਖਣ ਆ ਰਹੇ ਆ, ਤੇ ਆਉਣ ਵਾਲੇ ਦਿਨਾਂ 'ਚ ਸ਼ੋਭਾ ਸਪੋਰਟਸ ਅਕੈਡਮੀ ਨੂੰ ਕਿਸ ਤਰ੍ਹਾਂ ਵੇਖ ਰਹੇ ਹੋ ਤੁਸੀਂ?
ਸਾਡਾ ਜੋ ਮਕਸਦ ਹੈਗਾ ਕਿ ਘੱਟੋ ਘੱਟ ਆਪਾਂ 100 ਬੱਚੇ ਇੱਥੇ ਬੱਚਿਆਂ ਨੂੰ ਟ੍ਰੇਨ ਕਰਨਾ ਹੈ। ਔਰ ਅਜੇ ਸਾਡੇ ਕੋਲ ਲਗਭਗ 30-40 ਬੱਚੇ ਇਸ ਸਮੇਂ ਐਟ ਪ੍ਰੈਜ਼ੈਂਟ ਪ੍ਰੈਕਟਿਸ ਕਰ ਰਹੇ ਆ। ਜਿਹੜਾ ਤੁਸੀਂ ਕਿਹਾ ਕਿ ਅਸੀਂ ਫਾਰਮਲ ਓਪਨਿੰਗ ਕਰਨੀ ਹੈ, ਪਰ ਬੱਚਿਆਂ ਦਾ ਓਪਨਿੰਗ ਛੋਟਾ ਮੋਟਾ ਡੈਮੋਨਸਟ੍ਰੇਸ਼ਨ ਵਗੈਰਾ ਹੋ ਜਾਏ, ਇਸ ਲਈ ਬੱਚਿਆਂ ਨੂੰ ਆਪਾਂ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ ਆ। ਔਰ ਆਉਣ ਵਾਲੇ ਸਮੇਂ ਅਸੀਂ ਬੱਚਿਆਂ ਨੂੰ ਆਪਣੇ ਨੈਸ਼ਨਲ ਲੈਵਲ ਤੇ ਤੇ ਇੰਟਰਨੈਸ਼ਨਲ ਲੈਵਲ ਤੱਕ ਬੱਚਿਆਂ ਨੂੰ ਲੈ ਕੇ ਜਾਣਾ ਚਾਹੁੰਦੇ ਆ ਆਪਣੇ ਸਪੋਰਟਸ ਵਿੱਚ।